ਰਹਿੰਦੇ, ਰਹਿੰਦੇ, ਰਹਿੰਦੇ।
ਕਿਉਂ ਕਰਦੇ ਫੋਨ ਉਹਨੂੰ? ਜਵਾਈ ਲੱਗਦਾ ਉਹ?
ਭਾਈ ਅਸੀਂ ਲੱਗਦੇ ਆ।
ਉਹ ਲੱਗਦਾ ਤੁਹਾਡਾ ਜਵਾਈ। ਤਾਂ ਹੀ ਤੁਸੀਂ ਫੋਨ ਨੂੰ ਸੱਦਦੇ ਆ। ਕਿੰਨਾ ਕੁ ਟਾਈਮ ਲੈਣਾ ਉਹਨੇ? ਹੈਂ?
ਵੀਡੀਓ ਬੂਡੀਓ ਨਾ ਬਣਾ।
ਵੀਡੀਓ ਨਹੀਂ ਬਣ ਰਹੀ, ਠੀਕ ਆ? ਪਹਿਲੀ ਗੱਲ ਇਹੀ ਆ। ਨਾਲੇ ਗੱਲ ਨਾ ਸਾਡੀ ਉਹਦੇ ਨਾਲ, ਉਹਦੇ ਨਾਲ ਕਰੋ, ਸਾਡੇ ਨਾਲ ਕਰਨ ਦੀ ਕੋਈ ਲੋੜ ਨਹੀਂ।
ਸਾਰਾ ਕੁਝ ਬੋਲ ਵੀ ਹੋ ਰਿਹਾ।
ਬਸ ਮੂੰਹ ਬੰਦ।
ਚੀਜ਼ ਲੈਣੀ ਆ, ਚੀਜ਼ ਲੈ ਕੇ ਜਾਣੀ ਆ।
ਗੱਲ ਕਰਨ ਦੀ ਲੋੜ
ਹਾਂ, ਚੀਜ਼ ਲੈ ਕੇ ਜਾਣੀ ਆ।
ਫਾਲਤੂ ਬੋਲ।
ਚੋਰੀ ਕੀਤੀ ਆ ਤੇ ਚੋਰੀ।
ਹਾਂ, ਤੂੰ ਹੈ ਹੀ ਚੋਰ ਆ।
ਚੋਰ।
ਤੂੰ ਹੈ ਹੀ ਚੋਰ ਆ। ਚੱਲ, ਜਿਹੜਾ ਤੂੰ ਆਪਣਾ ਪਤਾ ਹੀ ਆ, ਦੇਖ ਲੈ ਜਾ ਕੇ ਲੜਾਈ ਝਗੜੇ ਲੜਾਈ ਚੋਰੀਆਂ ਚ ਹੈਗਾ,
ਤੁਹਾਡੇ ਵਾਂਗੂ ਚੋਰੀਆਂ ਦੇ ਕੇਸ ਚ ਨਹੀਂ ਗਿਆ।
ਲੱਗੀ ਆ, ਠੀਕ ਆ।
ਬੱਚੇ ਆ, ਕੋਈ ਚੋਰੀ ਜਾਣਾ।
ਬੋਲਦਾ ਨਾ।
ਇਹ ਤੁਹਾਡਾ ਬੇਟਾ?
ਹਾਂਜੀ, ਇਹ ਮੇਰਾ ਵੱਡਾ ਬੇਟਾ। ਇਹਨੂੰ ਕੰਮ ਤੇ ਜਾਂਦਾ, ਇਹਨੂੰ ਜੀਣ ਨਹੀਂ ਦਿੰਦੇ। ਇਹਨੂੰ ਰਸਤੇ 'ਚ ਰੋਕ ਕੇ ਰਾਤੀ ਵੀ ਕੁੱਟਿਆ, ਦੇਖ ਲਓ। ਅਸੀਂ ਤਾਂ ਵੀ ਨਹੀਂ ਕੋਈ ਐਕਸ਼ਨ ਲਿਆ।
ਮੈਡਮ, ਕੀ ਨਾਂ ਤੁਹਾਡਾ? ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਭਗਤਪੁਰ।
ਕੀ ਮਾਮਲਾ ਕੀ ਤੇ ਤੁਹਾਡੇ ਸੱਟਾਂ ਲੱਗੀਆਂ ਸਿਰ 'ਚ?
ਸੱਟਾਂ ਸਵੇਰੇ ਪਹਿਲਾਂ ਮੇਰੇ ਭਰਾ ਨੂੰ ਕੁੱਟ ਗਏ, ਬਾਅਦ 'ਚ ਸਾਡੇ ਘਰ ਆਏ, ਦਰਵਾਜ਼ੇ ਭੰਨੇ, ਕਹਿੰਦੇ ਬਾਹਰ ਨਿਕਲੋ। ਮੇਰਾ ਭਰਾ ਘਰ ਨਹੀਂ ਸੀਗਾ ਤੇ ਫਿਰ ਸ਼ਾਮੀ ਆ ਕੇ ਮੇਰੇ ਕੜਾ ਮਾਰ ਗਏ।
ਕਿੰਨੇ ਜਾਣੇ ਸੀਗੇ?
ਸੀਗੇ 15-20 ਜਾਣੇ ਸੀਗੇ।
ਕੋਈ ਪਛਾਣਦੇ ਆ?
ਨਹੀਂ।
ਕਾਰਨ ਕੀ ਹੈ ਤਾਂ ਮਾਰ ਗਏ ਉਹਨੂੰ?
ਰਾਤੀ ਨਾ ਮੇਰਾ ਭਰਾ ਬਾਹਰ ਖੜਾ ਸੀ, ਕਹਿੰਦੇ ਆ ਤੂੰ ਸਾਡੇ ਨਾਲ ਚੱਲ ਵੀ ਨਸ਼ਾ ਨੁਸ਼ਾ ਜਿੱਦਾਂ ਕਰਾਉਣਾ। ਮੇਰਾ ਭਰਾ ਕਹਿੰਦਾ ਮੈਂ ਨਹੀਂ ਜਾਣਾ, ਫਿਰ ਮੰਮਾ ਬੋਲਦੇ ਆ, ਕਹਿੰਦੇ ਨਹੀਂ ਤੂੰ ਸਾਡੇ ਨਾਲ ਚੱਲ। ਬਾਅਦ 'ਚ ਮੇਰਾ ਭਰਾ ਘਰ ਆ ਗਿਆ ਤੇ ਥੋੜ੍ਹੀ ਦੇਰ ਬਾਅਦ ਫਿਰ ਬਾਹਰ ਗਿਆ ਤੇ ਉਹਨੂੰ ਲੈ ਗਏ। ਪਹਿਲਾਂ ਜਾ ਕੇ ਕਿਸੇ ਮੁੰਡੇ ਦਾ ਬਰਥਡੇ ਸੀ, ਕੇਕ ਕੂਕ ਕੱਟਿਆ ਤੇ ਬਾਅਦ 'ਚ ਉਹਦੇ ਖੰਡੇ ਖੁੰਡੇ ਮਾਰੇ ਸਿਰ 'ਚ, ਉਹਨੂੰ ਵੀ ਸੱਟਾਂ ਲਾਈਆਂ ਤੇ ਮੇਰੇ ਭਰਾ ਨੂੰ ਆਣ ਨਹੀਂ ਦਿੰਦੇ ਸੀ ਘਰ। ਕਹਿੰਦਾ ਮੈਂ ਘਰ ਜਾਣਾ ਆ, ਕਹਿੰਦਾ ਨਹੀਂ, ਕਹਿੰਦਾ ਤੂੰ ਸਾਨੂੰ ਪੈਸੇ ਦੇ, ਸਾਡੀ ਗੋਲੀ ਲਈ ਆ। ਇੱਦਾਂ ਕਰਕੇ ਉਹਨਾਂ ਲੜਨ ਲੱਗ ਗਏ, ਉਹਨੂੰ ਕੁੱਟਿਆ ਵੀ ਤਿੰਨ ਚਾਰ ਜਣਿਆਂ ਨੇ। ਤੇ ਸਵੇਰੇ ਫਿਰ ਸਾਡੇ ਘਰ ਆ ਗਏ, ਮੇਰਾ ਭਰਾ ਘਰ ਨਹੀਂ ਸੀਗਾ ਤੇ ਸਾਡੇ ਗੇਟ ਗੂਟ ਭੰਨ ਕੇ ਚਲੇ ਗਏ।
ਤੇ ਹਥਿਆਰ ਕਿਹੜੇ ਸੀ ਮੈਡਮ ਇਹਨਾਂ ਕੋਲ?
ਖੰਡਾ ਸੀਗਾ, ਹੁਣ ਤਾਂ ਮੇਰੇ ਕੜਾ ਮਾਰ ਕੇ ਗਏ।
ਉਹ ਨਹੀਂ, ਹੁਣ ਹਥਿਆਰ ਨਹੀਂ ਸੀ ਕੋਈ ਇਹਨਾਂ ਦੇ ਕੋਲ?
ਇੱਕ ਮੁੰਡਾ ਅੰਦਰ ਆਇਆ ਸੀ, ਬਾਕੀ ਸਾਰੇ ਬਾਹਰ ਸੀ।
ਕਿੰਨੇ ਜਣੇ ਸੀਗੇ ਜਿਨ੍ਹਾਂ ਨੇ ਮਾਰਿਆ ਤੁਹਾਨੂੰ?
15-20 ਜਾਣੇ ਸੀਗੇ।
ਇਹ ਪੈਦਲ ਆਏ ਸੀ ਜਾਂ ਮੋਟਰਸਾਈਕਲਾਂ ਤੇ ਆਏ ਕਿਤੇ?
ਮੈਂ ਦੇਖਿਆ ਨਹੀਂ ਉੱਦਾਂ, ਮੇਰੇ ਮੰਮਾ ਬਾਹਰ ਗਏ ਜਦੋਂ, 15-20 ਜਾਣੇ ਸੀਗੇ।
ਤੁਹਾਡਾ ਘਰ ਕਿੰਨੇ ਨੰਬਰ ਗਲੀ 'ਚ ਆ?
1 ਨੰਬਰ।
ਭਗਤਪੁਰੇ?
ਹਾਂਜੀ।
ਤੇ ਕੈਮਰੇ ਵਗੈਰਾ ਹੈ ਗਲੀ ਵਿੱਚ ਕਿਤੇ?
ਨੰਬਰ ਤੇ।
ਤੁਸੀਂ ਕਹਿੰਦੇ ਸੀਗੇ ਕਿ ਵੀਡੀਓ ਬਣਾਈ ਆ, ਉਹ ਹੈਗੀ ਆ ਤੁਹਾਡੇ ਕੋਲ?
ਹਾਂਜੀ, ਉਹ ਮੰਮਾ ਕੋਲ ਆ।
ਕੀ ਆਂਦਾ ਉਹ ਚੋਂ ਮੁੰਡੇ, ਤੁਸੀਂ ਪਛਾਣ ਲਓਗੇ ਉਹਦਾ ਮੁੰਡੇ ਕੌਣ ਆ?
ਮੁੰਡਾ ਸਾਡੇ ਮਹੱਲੇ ਚ ਆ ਕੇ ਜਲੂਸ ਕੱਢਦਾ ਸੀਗਾ ਨਾ, ਤਾਂ ਕਰਕੇ ਫਿਰ ਅਸੀਂ ਉਹਦੀ ਵੀਡੀਓ ਬਣਾਈ। ਕਹਿੰਦਾ ਮੈਂ ਤੁਹਾਡੇ ਤੇ ਪਰਚਾ ਦੇਣਾ, ਤੁਹਾਨੂੰ ਅੰਦਰ ਕਰਾ ਦੇਣਾ।
ਠੀਕ।
ਆਂਟੀ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਜਨੀ।
ਕਿਹੜੇ ਮਹੱਲੇ ਦੇ ਰਹਿਣ ਵਾਲੇ ਆ?
ਮੈਂ ਭਗਤਪੁਰੇ ਦੀ।
ਕੀ ਮਾਮਲਾ ਆਂਟੀ, ਇੱਕ ਕੁੜੀ ਤੁਸੀਂ ਆਪਣੀ ਲੈ ਕੇ ਆਏ ਹਸਪੀਟਲ 'ਚ?
ਮੇਰਾ ਵੱਡਾ ਬੇਟਾ ਨਾ ਰਾਤੀ ਮੰਦਰ ਗਿਆ ਸੀ। ਇਹਨੂੰ ਹਨਾ ਬੱਚੇ ਮੁੰਡੇ ਫੋਰਸ ਕਰਦੇ ਸੀ ਵੀ ਚੱਲ ਸਾਡੇ ਨਾਲ ਨਸ਼ਾ ਕਰਨ ਵਾਸਤੇ। ਮੇਰੇ ਮੁੰਡੇ ਨੇ ਕਿਹਾ ਕਿ ਮੈਂ ਨਹੀਂ ਜਾਣਾ, ਮੇਰੀ ਮੰਮੀ ਇਸ ਚੀਜ਼ ਨੂੰ ਨਹੀਂ ਪਸੰਦ ਕਰਦੀ। ਅੱਗੋਂ ਉਹਨਾਂ ਨੇ ਨਾ ਪੰਜ ਛੇ ਮੁੰਡਿਆਂ ਨੇ ਫੜ ਕੇ ਰਲ ਕੇ ਉਹਨਾਂ ਨੂੰ ਕੁੱਟਿਆ ਬਹੁਤ। ਦੇਖ ਲਿਓ, ਹੁਣੇ ਮੁੰਡਾ ਆਂਦਾ, ਉਹਦੀ ਵੀ ਸ਼ਰਟ ਸਾਰੀ ਬਲੱਡ ਨਾਲ ਭਰੀ ਹੋਈ ਹੈ। ਫਿਰ ਦੁਬਾਰਾ ਸਵੇਰੇ 5 ਵਜੇ ਆ ਕੇ ਮੇਰੇ ਘਰ ਇਹਨੇ ਮੁੰਡੇ ਨੇ ਨਾ, ਆ ਜਿਹੜਾ ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ, ਇਹਨੇ ਮੁੰਡੇ ਨੇ ਆ ਕੇ ਮੇਰੇ ਘਰ ਲੱਤਾਂ ਮਾਰੀਆਂ ਦਰਵਾਜ਼ੇ 'ਚ। ਸਾਨੂੰ ਗੰਦ ਇੰਨਾ ਕੁ ਬੋਲਿਆ, ਮਾਵਾਂ ਧੀਆਂ ਨੂੰ ਗਾਲਾਂ ਇੰਨੀਆਂ ਗੰਦੀਆਂ ਕੱਢੀਆਂ ਨਾ ਕਿ ਮੈਂ ਸੁਣ ਨਹੀਂ ਸਕਦੀ, ਮੇਰੇ ਤੋਂ ਬਰਦਾਸ਼ਤ ਨਹੀਂ ਹੋਈ। ਮੁੜ ਕੇ ਫੇਰ ਦੋ ਤਿੰਨ ਵਾਰੀ ਆਇਆ, ਕਹਿੰਦਾ ਮੈਨੂੰ ਪੈਸੇ ਦਵੋ। ਮੈਂ ਭਾਜੀ ਕਿੱਥੋਂ ਦਵਾਂ, ਗਰੀਬਣੀ, ਮੇਰਾ ਬੰਦਾ ਸਿਰ ਤੇ ਨਹੀਂ ਹੈਗਾ।
ਨਹੀਂ, ਕਿਸ ਚੀਜ਼ ਦੇ ਪੈਸੇ ਮੰਗਦਾ ਜੀ ਇਹ?
ਪਤਾ ਨਹੀਂ ਕਾਹਦੇ ਪੈਸੇ ਮੰਗਦਾ, ਮੇਰਾ ਬੰਦਾ ਸਿਰ ਤੇ ਨਹੀਂ। ਮੈਨੂੰ ਆ ਕੇ ਕਹਿੰਦਾ ਜਾਂ ਪੈਸੇ ਦੇ ਦਿਓ ਜਾਂ ਮੈਂ ਮੁੰਡਾ ਤੁਹਾਡਾ ਚੁਕਾ ਦੇਣਾ। ਉਸ ਤੋਂ ਬਾਅਦ ਸ਼ਾਮੀ ਫੇਰ ਆਇਆ। ਮੈਂ ਕਿਹਾ ਜਿਹੜੀ ਗੱਲ ਕਰਨੀ ਤੂੰ ਸਾਡੇ ਮੁੰਡੇ ਨਾਲ ਕਰ, ਅਸੀਂ ਤਾਂ ਕੁਛ ਨਹੀਂ ਨਾ ਕੀਤਾ, ਤੂੰ ਸਾਨੂੰ ਕਿਉਂ ਗੰਦ ਬਕਦਾ? ਇਹ ਬਾਅਦ ਚੋਂ ਪੰਜ ਛੇ ਮੁੰਡੇ ਫੇਰ ਲੈ ਕੇ ਆਇਆ। ਫੇਰ ਇਹਨੇ ਦੇਖਿਆ ਵੀ ਮੇਰੀ ਕੁੜੀ ਇਕੱਲੀ ਖੜੀ ਹੈ। ਪਹਿਲਾਂ ਆ ਕੇ ਉਹਦੇ ਹੱਥ ਲਗਾਇਆ। ਹੱਥ ਲਗਾਉਣ ਤੋਂ ਬਾਅਦ ਇਹਨੇ ਸਿਰ 'ਚ ਕੜਾ ਮਾਰ ਕੇ ਇਹ ਦੌੜ ਗਿਆ ਭਾਜੀ।
ਹੂੰ, ਇਕੱਲਾ ਹੀ ਸੀਗਾ ਜੀ, ਨਾਲ ਸੀ ਕੋਈ ਇਹਦੇ?
ਇਹ ਬਾਹਰ ਮੁੰਡੇ ਖੜੇ ਸੀ ਇਹਨੇ।
ਹੂੰ।
ਬਾਹਰ ਮੁੰਡੇ ਖੜੇ ਕੀਤੇ ਸੀ, ਪੰਜ ਛੇ ਮੁੰਡੇ ਸੀ।
ਇਹ ਤੁਸੀਂ ਪਛਾਣਦੇ ਮੁੰਡਾ ਕੌਣ ਹੈ ਇਹ?
ਇਹ ਮੁੰਡੇ ਭਾਜੀ ਮੈਂ ਪਹਿਲੀ ਵਾਰੀ ਦੇਖਿਆ। ਇਹ ਬਸੰਤ ਨਗਰ ਦਾ ਉਧਰ ਦਾ ਮੁੰਡਾ ਹੈ, ਇਹ ਮੈਂ ਪਹਿਲੀ ਵਾਰੀ ਦੇਖਿਆ।
ਇੱਕ ਤੁਸੀਂ ਗੱਲ ਕਰਦੇ ਸੀ ਕਿ ਕੁੜੀ ਦੀ ਇੱਜ਼ਤ ਤੇ ਵੀ ਹੱਥ ਪਾਇਆ, ਕੋਈ ਇਦਾਂ ਦੀ ਗੱਲ ਹੋਈ ਹੈ?
ਹਾਂਜੀ। ਹਾਂਜੀ, ਇਹਨੇ ਗਲਤ ਜਗ੍ਹਾ ਤੇ ਹੱਥ ਲਗਾਇਆ ਮੁੰਡੇ ਨੇ, ਹਾਂਜੀ।
ਕਿੰਨੇ ਸਾਲ ਦੀ ਕੁੜੀ ਹੈ ਤੁਹਾਡੀ?
ਮੇਰੀ ਬੇਬੀ 15 ਸਾਲ ਦੀ ਹੈ ਭਾਜੀ।
ਤੁਸੀਂ ਮੌਕੇ ਤੇ ਫੋਨ ਨਹੀਂ ਕੀਤਾ ਪੁਲਿਸ ਨੂੰ ਉਦੋਂ?
ਅਸੀਂ ਭਾਜੀ ਪੁਲਿਸ ਕੋਲ ਨਾਲ ਹੀ ਚਲੇ ਗਏ, ਜਿੱਦਾਂ ਹੀ ਕੜਾ ਮਾਰ ਕੇ ਗਿਆ ਅਸੀਂ ਨਾਲ ਹੀ ਚਲੇ ਗਏ ਮੌਕੇ ਤੇ।
ਕੀ ਕਹਿੰਦੇ ਪੁਲਿਸ ਵਾਲੇ ਤੁਹਾਨੂੰ?
ਪੁਲਿਸ ਵਾਲੇ ਕਹਿੰਦੇ ਪੱਟੀ ਪੁੱਟੀ ਕਰਾਓ ਤੁਸੀਂ। ਕਹਿੰਦੇ ਕੋਈ ਨਹੀਂ, ਮੈਂ ਬੈਠਾ ਆ, ਮੇਰੀ ਜ਼ਿੰਮੇਵਾਰੀ ਹੈ, ਮੈਂ ਕਹਿੰਦੇ ਆਪੇ ਐਕਸ਼ਨ ਲਵਾਂਗਾ।
ਤੇ ਤੁਹਾਡਾ ਮੁੰਡਾ ਕੀ ਕੰਮ ਕਾਰ ਕਰਦਾ ਜੀ?
ਮੇਰਾ ਮੁੰਡਾ ਭਾਜੀ ਇਹ ਕੱਪੜੇ ਵਾਲੀ ਦੁਕਾਨ ਤੇ ਲੱਗਾ ਸੀ। ਉਹਨੂੰ ਵੀ ਨਹੀਂ ਜੀਣ ਦਿੰਦੇ, ਜਾਣ ਨਹੀਂ ਦਿੰਦੇ, ਰਸਤੇ 'ਚ ਰੋਕ ਕੇ ਉਹਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ।
ਕੀ ਨਾਮ ਹੈ ਜੀ ਮੁੰਡੇ ਦਾ?
ਕੁਲਜਿੰਦਰ ਸਿੰਘ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਹੁਣ?
ਪ੍ਰਸ਼ਾਸਨ ਤੋਂ ਇਹੀ ਮੰਗ ਵੀ ਸਾਨੂੰ ਇਨਸਾਫ ਚਾਹੀਦਾ, ਕਿਉਂਕਿ ਮੈਂ ਦੇਖੋ ਬਗੈਰ ਬੰਦੇ ਤੋਂ ਮੈਂ ਜ਼ਿੰਦਗੀ ਕੱਟ ਰਹੀ ਹਾਂ, ਮੇਰੇ ਚਾਰ ਬੱਚੇ ਆ, ਇਹ ਸਾਨੂੰ ਆ ਕੇ ਰੋਜ਼ ਪਰੇਸ਼ਾਨ ਕਰਦੇ ਆ। ਬਸ ਇਹੀ ਮੇਰੀ ਮੰਗ ਹੈ ਵੀ ਸਾਨੂੰ ਤੰਗ ਨਾ ਕਰਨ।
ਠੀਕ ਹੈ।
ਹਾਂਜੀ, ਆਹ ਦੇਖੋ ਮੇਰਾ ਮੁੰਡਾ ਵੀ ਆ ਰਿਹਾ, ਤੁਹਾਨੂੰ ਮੈਂ ਉਹਦੇ ਵੀ ਕੱਪੜੇ ਦਿਖਾ ਦਿੰਦੀ ਹਾਂ।
ਓਕੇ ਜੀ।